ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਨੂੰ ਮੰਡ ਏਰੀਏ ਦੇ ਵਿੱਚੋਂ ਕਾਫੀ ਵੀਰਾਂ ਦੇ ਫੋਨ ਆ ਰਹੇ ਨੇ ਕਿ ਉੱਥੇ ਪਾਣੀ ਦਾ ਪੱਧਰ ਜਿਹੜਾ ਵੱਧ ਰਿਹਾ। ਮੈਂ ਸਾਰਿਆਂ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਡੀਸੀ ਸਾਹਿਬ ਨਾਲ, ਨਹਿਰੀ ਮਹਿਕਮੇ ਦੇ ਸਾਰੇ ਅਫਸਰਾਂ ਦੇ ਨਾਲ, ਹਰੀਕੇ ਸਾਰਿਆਂ ਨਾਲ ਇੱਕ ਦੋ ਘੰਟੇ ਬਾਅਦ ਸਾਰੀ ਖਬਰ ਲੈ ਰਿਹਾ ਔਰ ਮੈਨੂੰ ਪਤਾ ਹੈ ਪਿੱਛੇ ਹਿਮਾਚਲ ਦੇ ਵਿੱਚ ਭਾਰੀ ਮੀਂਹ ਪੈਣ ਕਰਕੇ ਤਕਰੀਬਨ ਸੱਠ ਸੱਤਰ ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਆਇਆ। ਸੋ ਅਸੀਂ ਨਿਗਾਹ ਰੱਖ ਰਹੇ ਹਾਂ, ਜਿੰਨਾ ਪਿੱਛੋਂ ਪਾਣੀ ਆਏਗਾ ਅੱਗੇ ਛੱਡ ਦਿਆਂਗੇ। ਇਸ ਤੋਂ ਪਹਿਲਾਂ ਵੀ ਅਸੀਂ ਇੰਤਜ਼ਾਮ ਕੀਤੇ ਆ। ਸਾਡੇ ਜਿੰਨਾ ਏਰੀਆ ਉਹ ਬੱਗੂ ਗੱਡੇ ਤੋਂ ਲੈ ਕੇ ਅੱਗੇ ਪਰਵਾਣਾ ਆਲੀ ਤੋਂ ਅੱਗੇ ਜਾ ਕੇ ਤਕੀਏ ਤੱਕ ਅਸੀਂ ਜਿੱਥੇ ਵੀ ਜ਼ਰੂਰਤ ਸੀ ਸਾਰੇ ਸਟੱਡ ਲਗਵਾ ਦਿੱਤੇ ਆ ਔਰ ਹੋਰ ਵੀ ਇੰਤਜ਼ਾਮ ਜਿਹੜੇ ਬੋਰਿਆਂ ਦਾ ਮਿੱਟੀ ਭਰ ਕੇ ਇੰਤਜ਼ਾਮ ਇਹ ਸਾਰੇ ਕੀਤੇ ਹੋਏ ਆ। ਸੋ ਫਿਕਰ ਕਰਨ ਦੀ ਲੋੜ ਨਹੀਂ ਹੈ, ਅਸੀਂ ਸਾਰਾ ਨਿਗਾਹ ਰੱਖ ਰਹੇ ਹਾਂ ਹਾਲਾਤ ਦੇ ਉੱਤੇ ਤੇ ਲੋੜ ਪੈਣ ਦੇ ਉੱਤੇ ਅਸੀਂ ਉਸ ਮੁਤਾਬਕ ਜਿਹੜੀ ਕਾਰਵਾਈ ਕਰਨੀ ਹੈ। ਸੋ ਕਿਸੇ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।